5 ਮਿੰਟ ਬਹਿ ਜਾ ਯਾਰ, ਮੇਰੀ ਤੇਰੀ ਵਜ੍ਹਾ ਨਾਲ ਵਿਕਰੀ ਹੋਊਗੀ। ਲਓ ਜੀ, ਆਪਣੇ ਘਰ ਪਰਿਵਾਰ ਦੇ ਵਿੱਚ ਕਿਸੇ ਵੇਲੇ ਵੀ ਆਈਟਮ ਬਣਾ ਸਕਦੇ ਹੋ। ਸਮੋਸਾ, ਗੁਜੀਆ, ਕਚੋਰੀ, ਮੱਠੀ, ਮਟਰ ਬਣਾਉਣ ਦਾ ਸਾਂਚਾ, ਡਾਈ ਹੈ, ਮਸ਼ੀਨ ਹੈ। ਆਹ ਦੇਖੋ ਵੀਰ ਜੀ, ਕਿਵੇਂ ਬਣਦਾ ਸਮੋਸਾ ਤੇ ਕਿਵੇਂ ਬਣਦੀ ਹੈ ਕਚੋਰੀ, ਗੁਜੀਆ, ਮੱਠੀ, ਮਟਰ ਬਣਾਉਣ ਦਾ ਸਾਂਚਾ, ਮਸ਼ੀਨ। ਆਪਣੇ ਸਾਫ ਸੁਥਰੇ ਹੱਥਾਂ ਤੋਂ ਆਪ ਆਈਟਮ ਬਣਾਓਗੇ, ਡਿਜ਼ਾਈਨ ਬਣਾਓਗੇ। ਆਹ ਦੇਖੋ ਜੀ, ਪਹਿਲੀ ਆਈਟਮ ਬਣਨੀ ਸਮੋਸਾ, ਗੁਜੀਆ, ਕਚੋਰੀ, ਮੱਠੀ, ਮਟਰ। ਆਹ ਦੇਖੋ ਜੀ। ਲਓ ਜੀ, ਜਿਹੜਾ ਆਪਾਂ ਬਾਜ਼ਾਰ ਤੋਂ ਕੋਈ ਵੀ ਆਈਟਮ ਖਾਂਦੇ ਆ, ਉਹਦਾ ਪਤਾ ਨਹੀਂ ਕਿਵੇਂ ਬਣਾਉਂਦੇ ਆ, ਕੀ ਵਿੱਚ ਹੱਥ ਪਾਉਂਦੇ, ਕਿਹੋ ਜਿਹੇ ਸਾਫ ਸੁਥਰੇ ਹੱਥ ਹੁੰਦੇ ਆ ਜਾਂ ਨਹੀਂ ਹੁੰਦੇ ਆ। ਆਹ ਦੇਖੋ ਜੀ, ਆਪਣੇ ਹੱਥਾਂ ਤੋਂ ਜਿਹੜੀਆਂ ਗੁੱਡੀਆਂ ਆਪਣੀਆਂ ਸਕੂਲ 'ਚ ਪੜ੍ਹਦੀਆਂ ਨੇ, ਨਾਲੇ ਨੌਲੇਜ ਆਊਗੀ, ਨਾਲੇ ਬੱਚੇ ਸਿੱਖਣਗੇ ਬਈ ਆਹ ਸਮੋਸਾ, ਗੁਜੀਆ, ਕਚੋਰੀ ਕਿਵੇਂ ਬਣਦੀ ਆ। ਆਹ ਦੇਖੋ ਜੀ, ਇਸ ਤਰੀਕੇ ਨਾਲ ਪੂੜੀ ਬਣਾ ਕੇ ਤੇ ਆਪਾਂ ਸਾਂਚੇ ਤੇ ਰੱਖਣੀ ਹੈ, ਇੱਕ ਸਾਈਡ 'ਚ ਮਸਾਲਾ ਭਰਨਾ ਜੀ। ਆਹ ਦੇਖ ਲਓ ਜੀ, ਆਲੂ, ਮਟਰ, ਪਨੀਰ, ਮਿਕਸਰ ਸਬਜ਼ੀ ਵਗੈਰਾ ਆ ਇੱਕ ਸਾਈਡ 'ਚ ਪਾ ਲਓ। ਇਸ ਤਰੀਕੇ ਨਾਲ ਲੌਕ ਕਰੋ, ਨਾਲ ਦੀ ਨਾਲ ਕਟਿੰਗ ਕਰ ਲਓ। ਆ ਦੇਖੋ ਜੀ, ਆ ਗੁਜੀਆ ਕਚੋਰੀ ਬਣ ਕੇ ਤਿਆਰ। ਮਿੱਠੀ ਬਣਾਓ, ਨਮਕੀਨ ਬਣਾਓ। ਜੇ ਤੁਸੀਂ ਮੋਮੋ ਬਣਾਣੇ ਆ, ਆ ਦੇਖੋ ਜੀ, ਜੇ ਮੋਮੋ ਬਣਾਣੇ ਆ, ਆ ਦੇਖੋ, ਐਸੇ ਨੂੰ ਇਸ ਤਰੀਕੇ ਨਾਲ ਕਟਿੰਗ ਕਰ ਲਓ।
ਹਾਂਜੀ। ਅੱਛਾ।
ਇੱਕ ਦੇ ਦੋ ਪੀਸ ਬਣਾ ਲਓ। ਆ ਛੋਟੇ ਮੋਮੋ ਬਣ ਗਏ, ਜਿਹੜੇ ਆਪਾਂ ਹੁਣ ਜਿਹੜੇ ਜਵਾਕ ਆਪਣੇ ਆ ਬਾਜ਼ਾਰ ਦੇ ਵਿੱਚ ਜਾ ਕੇ ਮੋਮੋ ਖਾਂਦੇ ਆ, ਇਹ ਤੁਸੀਂ ਘਰੇ ਬਣਾਓਗੇ। ਆ ਸਜਾਵਟ ਵਾਸਤੇ ਆ ਥਾਲੀ ਰੱਖੀ ਆ, ਇਹਦੇ ਵਿੱਚ ਹੁਣ ਸਜਾ ਕੇ ਲਾਵਾਂਗੇ ਜੀ।
ਪੁੱਛੀ ਜਾਂਦੇ, ਰੇਟ ਪੁੱਛੀ ਜਾਂਦੇ ਆ।
ਤੇ ਰੇਟ ਜੀ 50 ਰੁਪਏ ਦਾ ਸੈੱਟ ਹੈ।
ਰੇਟ ਜੀ।
ਇਹ ਚਾਰ ਆਈਟਮਾਂ ਬਣਾਊਗਾ, ਆ ਸਮੋਸਾ ਬਣਾਊਗਾ ਕੱਲਾ, ਜਿਹੜਾ ਆਪਾਂ ਸਮੋਸਾ ਦੁਕਾਨ ਤੋਂ ਲੈਂਦੇ।
ਸਾਰੇ ਮੇਲੇ 'ਚੋਂ ਇਹ ਘੈਂਟ ਚੀਜ਼ ਆ, ਭੁੱਖ ਹਰੇਕ ਨੂੰ ਲੱਗਦੀ ਆ।
ਆ ਦੇਖੋ ਜੀ, ਹੁਣ ਆ ਮੈਂ ਤੁਹਾਨੂੰ ਸਮੋਸਾ ਬਣਾ ਕੇ ਦਿਖਾਉਣਾ, ਸਮੋਸਾ ਕਿਵੇਂ ਬਣਦਾ। ਲਓ ਜੀ।
ਹੁਣ ਬਣੂਗਾ ਜੀ ਸਮੋਸਾ। ਇਹ ਛੋਟੀ ਜਿਹੀ ਆਈਟਮ ਕੰਮ ਦੀ ਹੈ, ਇਹਦੇ ਬਣੇ ਆਪਾਂ ਧਿਆਨ ਨਹੀਂ ਦਿੰਦੇ ਆਪਾਂ।
ਹਾਂਜੀ ਹਾਂ। ਆਪਣੇ ਘਰ ਪਰਿਵਾਰ ਦੇ ਵਿੱਚ ਜਿਹੜੀਆਂ ਗੁੱਡੀਆਂ ਸਕੂਲ 'ਚ ਪੜ੍ਹਦੀਆਂ ਨੇ, ਉਹਨਾਂ ਦੀ ਨੌਲੇਜ ਵਾਸਤੇ, ਉਹਨਾਂ ਦੀ ਸਿਖਲਾਈ ਵਾਸਤੇ, ਬੱਚਿਆਂ ਨੂੰ ਨੌਲੇਜ ਹੋਊਗੀ, ਸਿਖਲਾਈ ਹੋਊਗੀ। ਲਓ ਜੀ, ਦੇਖੋ, ਆਪਣੇ ਹੱਥਾਂ ਤੋਂ ਸਾਫ ਸੁਥਰੀ ਆਈਟਮ ਬਣਾਉਣੀ ਹੈ, ਡਿਜ਼ਾਈਨ ਬਣਾਉਣੇ ਹੈ। ਸਮੋਸਾ, ਗੁਜੀਆ, ਕਚੋਰੀ, ਮੱਠੀ, ਮਟਰ, ਕੋਈ ਵੀ ਆਈਟਮ ਬਣਾਓ, ਖਾਓ, ਇਸ ਤਰੀਕੇ ਨਾਲ ਬਣਨੀ ਹੈ।
ਹੋਰ ਭਲਾ ਜੀ।
50 ਰੁਪਏ ਦਾ ਸੈੱਟ ਹੈ ਜੀ। ਆਹ ਦੇਖੋ ਜੀ, ਇਹਦੇ ਤੋਂ ਪੰਜ ਸੱਤ ਆਈਟਮਾਂ ਬਣਨੀਆਂ ਨੇ, ਕੋਈ ਜ਼ਿਆਦਾ ਮੁੱਲ ਨਹੀਂ ਹੈ। ਆਹ ਦੇਖੋ ਜੀ ਭਾਈ ਜੀ, ਆਹ ਸਮੋਸੇ ਵਾਸਤੇ ਲੰਬੀ ਪੂੜੀ ਬਣਾਉਣੀ ਹੈ ਜੀ। ਆਹ ਸਮੋਸੇ ਦੀ ਪੂੜੀ ਬਣਾਤੀ।
ਲਓ ਮੈਂ ਬਣਾ ਕੇ ਦੇਖਾਂ ਜੀ।
ਇੱਕ ਮਿੰਟ, ਤੂੰ ਬਣਾ ਲਈ।
ਹੋਰ
ਆ ਹੁਣ ਸਮੋਸੇ ਦੀ ਪੂੜੀ ਰੱਖਤੀ। ਆ ਵਿੱਚ ਇੱਕ ਸਾਈਡ 'ਚ ਮਿਕਸਰ ਸਬਜ਼ੀ ਵਗੈਰਾ, ਆਲੂ, ਮਟਰ, ਪਨੀਰ, ਜਿਹੜਾ ਵੀ ਤੁਸੀਂ ਮਸਾਲਾ ਪਾਣਾ, ਖਾਣਾ ਕਰਾਰਾ, ਇਹਦੇ 'ਚ ਇੱਕ ਸਾਈਡ 'ਚ ਪਾ ਲਓ।
ਉਹ ਪਾ ਦਾ।
ਆ ਮਸਾਲਾ ਭਰਿਆ ਗਿਆ ਜੀ। ਇਸ ਤਰੀਕੇ ਨਾਲ ਲੌਕ ਕਰੋ, ਆ ਦਬਾਣਾ ਹੈ, ਸਿੱਖ ਲਓ ਪਹਿਲਾਂ, ਫਿਰ ਤੁਸੀਂ ਬਣਾ ਕੇ ਦੇਖੋ।
ਬਿਲਕੁਲ। ਠੀਕ ਹੈ ਜੀ।
ਆ ਦੇਖੋ ਜੀ, ਇਸ ਤਰੀਕੇ ਨਾਲ ਦਬਾ ਕੇ ਤੇ ਆ ਸਮੋਸਾ ਬਣ ਕੇ ਤਿਆਰ ਹੈ।
ਓਕੇ,
ਆ ਦੇਖੋ ਜੀ, ਆ ਸਮੋਸਾ ਬਣ ਗਿਆ, ਕਚੋਰੀ, ਗੁਜੀਆ, ਮੱਠੀ।
ਤਿਆਰ ਹੈ ਜਮਾ ਇੱਕ ਨੰਬਰ। ਨਹੀਂ ਤਾਂ ਤੜਕੇ ਬਣ ਜੂ।
ਆ ਦੇਖੋ ਇਸ ਤਰੀਕੇ ਨਾਲ।
ਆਹ ਡਿਜ਼ਾਈਨ ਦੇਖੋ। ਹਾਂ, ਇਹਦਾ ਭਾਵੇਂ ਨਾਂ ਲਿਖਾ ਲਓ ਆਪਦਾ ਉੱਤੇ, ਗੋਤ ਲਿਖਾ ਲਓ ਭਾਵੇਂ।
ਲੈ ਹੁਣ ਤੂੰ ਲੈ ਇੱਧਰ ਆ ਜਾ, ਤੂੰ ਬਣਾਈ।
ਹਾਂ ਲੈ ਮੈਂ ਬਣਾਉਣਾ ਹੁਣ ਯਾਰ, ਇੱਧਰ ਆਓ।
ਹਾਂਜੀ ਹਾਂ, ਬਣਾ ਕੇ ਦੇਖੋ, ਕੋਈ ਗੱਲ ਹੀ ਕੋਈ ਨਹੀਂ ਗੱਲ।
ਲੈ ਇੱਧਰ ਆਓ, ਲੈ ਜਲੌਰ ਸਿਆ, ਮੈਂ ਬਣਾ ਕੇ ਦੇਖਦਾ।
ਲਾ ਇੱਥੇ ਬਹਿ ਜਾ। 50 ਰੁਪਏ ਦਾ ਸੈੱਟ ਹੈ ਜੀ। ਆਪਣੇ ਪਰਿਵਾਰ ਬੱਚਿਆਂ ਵਾਸਤੇ ਆਈਟਮ ਮੇਲੇ ਦੇ ਵਿੱਚ ਹੀ ਮਿਲਣੀ ਹੈ, ਸਾਲ ਮਗਰੋਂ ਮੇਲੇ ਲੱਗਦੇ ਆ। ਆਹ ਦੇਖੋ ਜੀ ਭਾਈ, ਲਓ ਜੀ ਵੀਰ ਜੀ, ਪੂੜੀ ਬਣਾਓ ਪਹਿਲਾਂ।
ਹਾਂ ਜੀ,
ਪੂੜੀ ਬਣਾ ਕੇ ਤੇ ਆਪਣੇ ਘਰ ਪਰਿਵਾਰ ਦੇ ਜਿਹੜੀਆਂ ਗੁੱਡੀਆਂ ਪੜ੍ਹਦੀਆਂ ਹੈ, ਉਹਨਾਂ ਦੀ ਨੌਲੇਜ ਵਾਸਤੇ ਬਹੁਤ ਅੱਛੀ ਚੀਜ਼ ਹੈ। ਬੱਚੀਆਂ ਸਿੱਖਣਗੀਆਂ, ਬਣਾਉਣਗੀਆਂ।
ਇਹਦਾ ਵਾਧਾ ਹੀ ਨਹੀਂ।
50 ਰੁਪਏ ਦਾ ਸੈੱਟ ਜੀ। ਹਾਂਜੀ, ਚੱਲ ਦੇ ਦੇ ਭਾਈ, 40 ਦੇ ਦੇ, ਮੈਂ 10 ਰੁਪਏ ਘੱਟ ਹੀ ਲੈ ਲੂੰਗਾ।
ਉਹ ਲੈ ਲਾ ਬਾਬਾ, 50 ਦੇ ਦੇ, ਕਿੱਡੀ ਗੱਲ ਆ, ਗਰੀਬ ਬੰਦਾ।
ਹਾਂ, ਆਪ ਜੀ ਨੂੰ ਨਹੀਂ ਫਰਕ ਪੈਣਾ 10 ਨਾਲ, ਮੈਨੂੰ ਜ਼ਰੂਰ ਪਊਗਾ। ਮੈਂ ਬੌਣੀ ਕਰਨੀ ਹੈ ਬਸ, ਪਹਿਲਾ ਗਾਹਕ ਹੋ ਤੁਸੀਂ।
ਲੈ ਵੀ ਬਣ ਗਿਆ ਹੁਣ। ਹੁਣ ਮੰਨ ਲਓ ਆਪਾਂ ਇਹਦਾ
ਲਓ ਜੀ, ਆਪਣੇ ਘਰ ਪਰਿਵਾਰ ਦੇ ਵਿੱਚ ਲਓ ਜੀ, ਦੋ ਲਓ, ਆ ਲਓ ਜੀ।
ਹੁਣ ਸਮੋਸਾ ਬਣਾਉਣਾ ਕਿ ਕਚੌਰੀ ਬਣਾਉਣੀ ਆ?
ਧੰਨਵਾਦ ਜੀ, ਮਿਹਰਬਾਨੀ। ਸਖੀ ਬੰਦੇ ਦੀ ਬੋਣੀ ਹੋਈ ਹੈ, ਪ੍ਰਮਾਤਮਾ ਤੁਹਾਡਾ ਹੀ ਭਲਾ ਕਰੇ। ਆ ਲਓ ਜੀ, ਪਹਿਲੀ ਬੋਣੀ ਹੋਈ ਕੀਤੀ ਹੈ। ਦੇਖ ਲੈ, 20 ਰੁਪਏ ਮੰਗਦੇ ਹਾਂ।
ਆਹ ਲਓ ਜੀ ਤੁਹਾਡੇ
ਆ ਲੈ, ਲਓ ਜੀ, ਆ ਲਓ, ਤੁਹਾਨੂੰ ਉਹਨੇ ਬਚਨ ਕੀਤਾ।
ਆਹ ਲੱਗ ਗਏ ਬਸ ਜੀ।
ਲਓ ਜੀ, ਆਪਣੇ ਘਰ ਪਰਿਵਾਰ ਦੇ ਵਿੱਚ ਬਣਾ ਲਿਆ ਜੀ।
ਹਾਂ ਜੀ,
ਆ ਲਓ ਜੀ, ਇੱਕ ਸਾਈਡ 'ਤੇ ਮਸਾਲਾ ਪਾਣਾ ਹੈ, ਜਿਵੇਂ ਆਲੂ, ਮਟਰ, ਪਨੀਰ, ਮਿਕਸਰ ਸਬਜ਼ੀ ਵਗੈਰਾ।
ਪਾ ਦੀ।
ਆ ਗੁਜੀਏ ਦਾ ਮਸਾਲਾ ਪੈ ਗਿਆ, ਮੋਮੋ ਬਣਨੇ ਆ, ਸਮੋਸਾ ਬਣਨਾ।
ਹੁਣ ਇਹਨੂੰ ਬੰਦ ਕਰ ਦਈਏ,
ਹਾਂਜੀ ਹਾਂ, ਬੰਦ ਕਰੋ।
ਇਹਨੂੰ ਦਬਾਓ ਚੰਗੀ ਤਰ੍ਹਾਂ।
ਹਾਂਜੀ, ਦਬਾ ਲਓ।
ਜੇ ਹੁਣ ਸਿੱਖਣਾ ਹੈ ਤਾਂ ਫਿਰ ਸੰਗ ਕਾਹਦੀ?
ਵਾਹ ਵਾਹ।
ਦੇਖ ਲੈ, ਐਂ ਕਟਿੰਗ ਕਰ ਲੈ।
ਆਹ ਕਟਿੰਗ ਕਰ ਲਈ।
ਇਹ ਆ ਦੇਖ, ਆ ਕਟਿੰਗ ਹੋ ਗਈ। ਆ ਨਾਲ ਦੀ ਨਾਲ ਇਹਨੂੰ ਬਾਹਰ ਕੱਢ ਲਓ।
ਆਹ ਬਣ ਗਿਆ ਡਿਜ਼ਾਈਨ।
ਤੇ ਮੈਦਾ ਯਾਰ ਘੱਟ ਲਾਇਆ ਉੱਪਰ ਇਸ ਤਰੀਕੇ ਨਾਲ।
ਠੀਕ ਹੈ।
ਹਾਂ, ਆ ਦੇਖ, ਆ ਕਟਿੰਗ ਕਰ ਲਓ।
ਇਹ ਦੋ ਬਣਾ।
ਆ ਮੋਮੋ ਬਣ ਗਏ ਛੋਟੇ ਬੱਚਿਆਂ ਵਾਸਤੇ, ਛੋਟੀ ਆਈਟਮ ਮੋਮੋ ਬਣ ਗਏ। ਲਓ ਜੀ, ਜਿਹੜੀਆਂ ਗੁੱਡੀਆਂ ਆਪਣੀਆਂ ਸਕੂਲ 'ਤੇ ਪੜ੍ਹਦੀਆਂ ਨਾ।
ਹਾਂ।
ਲਓ ਜੀ, ਆ ਦੇਖੋ ਜੀ ਭਾਜੀ। ਲਓ ਜੀ, ਆ ਟੀਵੀ ਵਾਲੇ ਚੈਨਲ ਵਾਲੇ ਆਏ ਨੇ ਸਭ ਤੋਂ ਪਹਿਲਾਂ ਮੇਰੇ ਕੋਲੇ। ਇਹ ਚੀਜ਼ ਦੀ ਮਸ਼ਹੂਰੀ ਤੇ ਮੇਲਿਆਂ ਦੀ ਮਸ਼ਹੂਰੀ।
ਹਾਂਜੀ।
ਆਏ ਸਾਲ ਮੇਲੇ ਲੱਗਦੇ ਆ ਤੇ ਮੇਲੇ ਦੇ ਵਿੱਚ ਹਰ ਆਈਟਮ ਬਿਲਕੁਲ ਸਸਤੀ।